ਇੱਕ ਜ਼ਮਾਨਾ ਸੀ, ਇੱਕ ਦੌਰ ਸੀ ਜਦੋਂ ਚਿੱਠੀ ਦਾ ਇੰਤਜ਼ਾਰ ਹੁੰਦਾ ਸੀ, ਕਰਨ ਨੂੰ ਕਿੰਨੀਆਂ ਗੱਲਾਂ, ਕਿੰਨਾ ਕੁਝ ਹੁੰਦਾ ਸੀ।
ਹਾਂ। ਹੂੰ। ਹਾਂ। ਹੂੰ। ਹੂੰ।
ਪਹਿਲਾਂ ਤਾਂ ਚਿੱਠੀ ਲਿਖਣ ਲਈ ਬੰਦਾ ਲੱਭਣਾ ਪੈਂਦਾ ਸੀ, ਫਿਰ ਚਿੱਠੀ ਪੜ੍ਹਾਉਣ ਲਈ ਬੰਦਾ ਲੱਭਣਾ ਪੈਂਦਾ ਸੀ।
ਹਾਂ। ਲਿਖਣ ਵਾਲੇ ਲਿਖਣ ਵਾਲੇ ਘੱਟ ਹੁੰਦੇ ਸੀ ਨਾ।
ਲਿਖਣ ਵਾਲੇ ਵੀ ਘੱਟ ਹੁੰਦੇ ਸੀ, ਪੜ੍ਹਨ ਵਾਲੇ ਵੀ।
ਹਾਂ ਹਾਂ।
ਅੱਛਾ, ਉਹ ਚਿੱਠੀ 'ਚ ਇੰਨੀ ਮੁਹੱਬਤ ਹੁੰਦੀ ਸੀ ਵੀ ਜਦੋਂ ਕਿ ਬੰਦੇ ਨੂੰ ਚਿੱਠੀ ਪਾਉਂਦਾ ਸੀ, ਫਿਰ ਉਹਦੇ ਜਵਾਬ ਦਾ ਇੰਤਜ਼ਾਰ ਹੁੰਦਾ ਸੀ।
ਹੂੰ। ਹਾਂ।
ਜਦੋਂ ਉਹਦਾ ਜਵਾਬ ਆਉਂਦਾ ਸੀ, ਜਿਹੜਾ ਤਾਂ ਆਪ ਪੜ੍ਹਨ ਜਾਣਦਾ ਸੀ ਆਪ ਪੜ੍ਹਦਾ ਸੀ, ਜਿਹੜਾ ਪੜ੍ਹਾਉਂਦਾ ਸੀ ਉਹ ਵੀ, ਹਨਾ, ਅਲੱਗ-ਅਲੱਗ ਬੰਦੇ ਹੁੰਦੇ ਸੀਗੇ।
ਆ ਵੀ ਹਾਂ। ਹੂੰ।
ਤੇ ਨਾਮ ਵਾਲਾ ਵੀ ਮੈਨੂੰ ਲੱਗਦਾ ਘੱਟੋ ਘੱਟ ਉਹ ਚਿੱਠੀ ਨੂੰ ਬੰਦਾ 1000 ਵਾਰ ਪੜ੍ਹਦਾ ਹੁੰਦਾ ਸੀ।
ਹਾਂ।
ਇੱਕ ਐਸੀ ਮੁਹੱਬਤ ਸੀ।
ਹਾਂ।
ਉੱਥੋਂ ਸ਼ੁਰੂ ਹੋਇਆ ਕੰਮ, ਹੌਲੀ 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 ਲੈਂਡਲਾਈਨ ਦਾ ਜ਼ਮਾਨਾ ਆਇਆ।
ਪਰ ਇਹ ਹੈ ਨਾ, ਉਸ ਟਾਈਮ ਤੇ ਹੋਰ ਕੁਝ ਹੈ ਵੀ ਨਹੀਂ ਨਾ। ਹੁਣ ਜੇ ਇਹ ਲਾ ਕੇ ਚੱਲਣਾ ਵੀ ਚਿੱਠੀ ਆਈ ਹੈ ਜੇ, ਠੀਕ ਹੈ, ਉਹਨੂੰ ਪਤਾ ਵੀ ਜਦੋਂ ਤੱਕ ਮੈਂ ਜਵਾਬ ਨਹੀਂ ਦੂੰਗਾ ਉਦੋਂ ਤੱਕ ਹੋਰ ਚਿੱਠੀ ਆਉਂਦੀ ਨਹੀਂ, ਠੀਕ ਹੈ। ਤੇ ਜਦੋਂ ਤੱਕ ਉਹ ਪਹੁੰਚਦੀ ਨਹੀਂ ਉਦੋਂ ਤੱਕ ਵੀ ਕੁਝ ਨਹੀਂ ਹੈ ਕਮਿਊਨੀਕੇਸ਼ਨ। ਕਿੰਨੇ ਦਿਨ ਲੱਗਦੇ ਨੇ? 4 ਦਿਨ, 5 ਦਿਨ, ਜੇ ਬੰਦਾ ਦੂਰ ਹੈ ਤਾਂ।
ਕਈ ਵਾਰ ਤਾਂ ਇਹ ਵੀ ਹੁੰਦਾ ਸੀ ਨਾ, ਜਿਵੇਂ ਉਹ ਮਜ਼ਾਕ ਦਾ ਪਾਤਰ ਬਣਦਾ ਰਿਹਾ ਆਪਣਾ ਡਾਕ ਵਿਭਾਗ, ਕਈ ਵਾਰ ਤਾਂ ਇਹ ਹੁੰਦਾ ਸੀ ਚਿੱਠੀ ਬੰਦੇ ਦੇ ਮਰਨ ਤੋਂ ਬਾਅਦ ਪਹੁੰਚਦੀ ਸੀ।
ਹਾਂ। ਹੂੰ। ਹਾਂ ਹਾਂ। ਹਾਂ, ਉਹੀ ਤਾਂ ਨਾ ਵੀ ਫਿਰ ਉਹ ਹੁਣ ਪੜ੍ਹਨ ਨੂੰ ਤਾਂ ਆਪਾਂ ਮੈਸੇਜ ਵੀ ਪੜ੍ਹਦੇ ਹਾਂ ਅੱਜ ਕੱਲ੍ਹ ਬਾਰ-ਬਾਰ, ਜਦੋਂ ਹੁੰਦਾ ਵੀ ਸਾਹਮਣੇ ਵਾਲੇ ਬੰਦੇ ਨੇ ਰਿਪਲਾਈ ਨਹੀਂ ਕਰਤਾ, ਪੁਰਾਣਾ ਮੈਸੇਜ ਪੜ੍ਹ ਲਾਂਗੇ।
ਪਰ ਹੁਣ ਤੇਜ਼ੀ ਹੈਗੀ ਨਾ ਬਹੁਤ ਜ਼ਿਆਦਾ।
ਹਾਂ, ਤੇਜ਼ੀ ਤਾਂ ਹੈਗੀ ਆ।
ਨਹੀਂ ਨਹੀਂ, ਸਬਰ ਦੀ ਗੱਲ ਕਰਦਾ, ਉਹ ਟਾਈਮ ਦੀ ਗੱਲ ਕਰਦਾ ਵੀ ਉਹ ਤੋਂ ਸ਼ੁਰੂ ਹੋਇਆ ਦੌਰ ਹੌਲੀ ਹੌਲੀ, ਹਾਂ, ਪੇਸ਼ੈਂਸ ਕਿੰਨੀ ਜ਼ਿਆਦਾ ਸੀ ਲੋਕਾਂ 'ਚ, ਉਹਦੇ ਨਾਲ ਇੱਕ ਸਾਂਝ ਬਣੀ ਰਹਿੰਦੀ ਸੀ, ਹਨਾ।
ਹਾਂ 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 ਹਾਂ। ਹਾਂ, ਪੇਸ਼ੈਂਸ, ਹਾਂ। ਪੇਸ਼ੈਂਸ। ਹੂੰ। ਹੂੰ।
ਲਿਖਣ ਵਾਲਾ ਵੀ ਅੱਗੇ ਮਿਲੇ ਪਿਆਰੇ ਸਾਥੀ, ਲਿਖਤੋਂ ਫਲਾਨਾ ਸਿੰਘ, ਹਨਾ, ਮੈਂ ਸਭ ਸੁੱਖ ਸਾਂਦ ਹੈ, ਬਾਕੀ ਤੁਹਾਡੀ ਸੁੱਖ ਸਾਂਦ ਹੈ, ਹਨਾ। ਕਿੰਨਾ ਸੋਹਣੀ ਮਤਲਬ ਉਹ ਚੀਜ਼ ਸ਼ੁਰੂ ਹੁੰਦੀ ਸੀ ਤੇ ਕਿੰਨਾ ਖਤਮ।
ਹਾਂ।
ਅੱਛਾ, ਇੱਕ ਇਹ ਵੀ ਹਰਸ਼ ਹੁੰਦਾ ਸੀਗਾ ਵੀ ਚਿੱਠੀ ਲਿਖਣ ਦਾ ਤਜਰਬਾ ਹਰ ਬੰਦੇ ਕੋਲ ਨਹੀਂ ਹੁੰਦਾ ਸੀ।
ਹੂੰ। ਹਾਂ।
ਕੁਝ ਚੁਣਿੰਦਾ ਬੰਦੇ ਹੁੰਦੇ ਸੀਗੇ ਜਿਨ੍ਹਾਂ ਨੂੰ ਚਿੱਠੀ ਲਿਖਣ ਦੀ ਜਾਂਚ ਹੁੰਦੀ ਸੀ, ਉਹਨਾਂ ਦੀ ਫਿਰ ਵੈਲਿਊ ਬਹੁਤ ਹੁੰਦੀ ਸੀ।
ਜਿਹੜੇ ਲਿਖਦੇ ਸੀ, ਹਾਂ। ਹੂੰ। ਹਾਂ।
ਤੇ ਹੌਲੀ ਹੌਲੀ ਬਿਲਕੁਲ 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 ਲੱਭਿਆ ਜਾਂਦਾ ਸੀ ਬਕਾਇਦਾ।
ਲੱਭਦੇ ਫਿਰਦੇ ਹੋਣਗੇ ਪਿੰਡ ਵਾਲੇ ਉਹਨਾਂ ਨੂੰ। ਜੀ।
ਉਹਨਾਂ ਦੀ ਪਿੰਡ ਦੇ ਵਿੱਚ ਪੂਰੀ ਚੜ੍ਹਾਈ ਹੁੰਦੀ ਸੀ ਵੀ ਇਹ ਬੱਲੇ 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 ਪਾੜਾ, ਸਾਡਾ ਮੁੰਡਾ ਚਿੱਠੀ ਪੜ੍ਹ ਲੈਂਦਾ ਵੀ।
ਹਾਂ। ਹੂੰ।
ਅੱਛਾ, ਜਿਹਦਾ ਮੁੰਡਾ ਹੁੰਦਾ ਸੀ ਉਹਨਾਂ ਦੀ ਪਿੰਡ 'ਤੇ ਲੱਗਦਾ ਹੀ ਹੁੰਦੀ ਸੀ ਵੀ ਸਾਡੇ ਮੁੰਡੇ ਨੂੰ ਚਿੱਠੀ ਪੜ੍ਹਨੀ ਆਉਂਦੀ ਆ।
ਹਾਂ। ਹਾਂ। ਚਿੱਠੀ ਪੜ੍ਹਨੀ ਆਉਂਦੀ ਆ, ਹਾਂ। ਹਾਂ।
ਅੱਛਾ, ਚਿੱਠੀਆਂ ਦੌਰ ਵੀ ਚਲੋ ਅਲੱਗ ਦੌਰ ਸੀ ਨਾ, ਇੱਕ ਕਬੂਤਰਾਂ ਤੋਂ ਸ਼ੁਰੂ ਹੋਇਆ ਸੀ ਪਹਿਲਾਂ, ਫਿਰ
ਹੂੰ। ਨਹੀਂ, ਕਬੂਤਰਾਂ ਵਾਲਾ ਯਾਰ, ਮੈਨੂੰ ਕਬੂਤਰਾਂ ਵਾਲਾ ਕਲੀਅਰ ਕਰੋ, ਠੀਕ ਹੈ, ਵੀ ਕਬੂਤਰਾਂ ਵਾਲੀ ਗੱਲ ਸੱਚ ਆ? ਸੱਚੀ ਚਿੱਠੀ ਪਹੁੰਚਾ ਦਿੰਦੇ ਸੀ ਕਬੂਤਰ?
ਯਾਰ ਦੇਖ, ਜਿਵੇਂ ਹੁਣ ਜਾਨਵਰ ਸਿੱਖ ਤਾਂ ਜਾਂਦੇ ਨੇ ਹਰ ਕੁਛ ਵੀ, ਹਨਾ, ਕਿਉਂਕਿ ਉਹਨਾਂ ਦੀ ਇੱਕ ਤਾਂ ਚੀਜ਼ ਹੁੰਦੀ ਸੀ, ਤੂੰ ਮੰਨਦਾ ਨਾ ਵੀ ਜਾਨਵਰ ਨੂੰ ਜੋ ਸਿਖਾਇਆ ਜਾਂਦਾ ਸੀਗਾ, ਜਿਵੇਂ ਉਹ ਕਰਦੇ ਸੀ ਉਹ ਚੀਜ਼ ਨੂੰ ਉਵੇਂ।
ਹਾਂ। ਵੀ ਪੈਟਰਨ ਫੋਲੋ ਕਰਦੇ ਨੇ ਉਹ। ਹਾਂ। ਹੂੰ।
ਵੀ ਮੈਨੂੰ ਲੱਗਦਾ ਵੀ ਯਾਰ ਕਿਉਂਕਿ ਬਣੀ ਬਣਾਈ ਗੱਲ ਤਾਂ ਨਹੀਂ ਹੋਣੀ ਇਹ ਕਿਤੇ ਨਾ, ਹਾਂ ਇੰਨਾ ਕੁ ਹੋਊਗਾ
ਨਹੀਂ, ਪਰ ਉਹਦੀ ਫਿਜ਼ੀਕਲ ਐਪਲੀਕੇਸ਼ਨ ਦੀ ਗੱਲ ਕਰਦਾ ਮੈਂ, ਠੀਕ ਹੈ, ਵੀ ਕਬੂਤਰ ਨੂੰ ਐਗਜ਼ੈਕਟ ਐਡਰੈਸ ਸਮਝਾ ਕੇ ਭੇਜਣਾ, ਠੀਕ ਹੈ, ਜਾਂ ਤਾਂ ਇਹ ਹੁੰਦਾ ਹੋਊ ਵੀ ਉਹਨਾਂ ਨੇ 8-10 ਕਬੂਤਰ ਫੜੇ, ਇੱਕ ਚਿੱਠੀ ਭੇਜੀ ਵੀ ਜਿਹੜੀ ਪਹੁੰਚ ਗਈ ਪਹੁੰਚ ਗਈ।
ਜਾਂ ਇਦਾਂ ਹੁੰਦਾ। ਦੇਖ, ਪਤਾ ਕੀ ਹੁੰਦਾ ਸੀ, ਅਕਸਰ ਵੀ ਹੁੰਦਾਗਾ, ਆਪਾਂ ਪਹਿਲਾਂ ਵੀ ਗੱਲ ਕੀਤੀ, ਮੈਂ ਨਾ ਛੋਟਾ ਹੁੰਦਾ ਹਰਸ਼ ਮੱਝ ਲੈ ਆਉਂਦੇ ਸੀ ਟੋਬੇ, ਉਹ ਚੀਜ਼ ਪਿੱਛੇ ਮੇਰੇ ਕੁੱਟ ਵੀ ਪੈਂਦੀ ਰਹੀ ਆ।
ਹੂੰ। ਹਾਂ। ਹਾਂ। ਹੂੰ।
ਸਾਡੇ ਟੋਬੇ ਤੇ ਮੱਝਾਂ ਲੈ ਜਾਣੀਆਂ ਮੈਂ, ਉੱਥੇ ਬੋਹੜ ਦਾ ਦਰਖਤ ਸੀ ਬਹੁਤ ਸੋਹਣਾ, ਬਹੁਤ ਸੰਘਣੀ ਛਾਂ ਹੁੰਦੀ ਸੀ, ਠੰਡੀ ਠੰਡੀ ਹਵਾ ਚੱਲਦੀ ਹੁੰਦੀ ਸੀ।
ਹਾਂ। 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 ਠੀਕ ਹੈ।
ਮੈਂ ਅਕਸਰ ਟੋਬੇ ਤੇ ਜਾ ਕੇ ਸੌ ਜਾਂਦਾ ਸੀ, ਮੱਝ ਨਿਕਲ ਕੇ ਆਪਣੇ ਆਪ ਘਰੇ ਆ ਜਾਂਦੀ ਸੀ।
ਠੀਕ ਹੈ। ਹਾਂ।
ਤਾਂ ਮੇਰੇ ਫਿਰ ਘਰੇ ਗਾਲਾਂ ਪੈਂਦੀ ਸੀ ਵੀ ਤੂੰ ਗਿਆ ਕੀ ਕਰਨ ਸੀ ਉੱਥੇ।
ਹਾਂ, ਓਕੇ ਓਕੇ।
ਕਿ ਕਬੂਤਰ ਜਿਹੜੇ ਘਰੇ ਤੂੰ ਰੱਖ ਲੇਗਾ, ਮੰਨ ਲਾ ਅੱਜ ਤੁਸੀਂ ਕਬੂਤਰ ਪਾਲ ਲਏ, ਜੇ ਤੁਸੀਂ ਕਬੂਤਰ ਰੱਖੋਗੇ, ਜੇ ਤੂੰ ਉਹਨੂੰ ਉਡਾਏਗਾ ਵੀ, ਜੋ ਤੇਰਾ ਉਹਦਾ ਨਾਲ ਮੋਹ ਪਿਆਰ ਪੈ ਗਿਆ, ਚੋਗਾ ਪਾਉਣਾ ਹਨਾ, ਆਪਾਂ ਚੋਗਾ ਪਾਉਂਦੇ ਸੀ ਕਬੂਤਰਾਂ ਨੂੰ ਹਨਾ, ਜਿਹੜੇ ਸ਼ੌਕੀਨ ਬੰਦੇ ਸੀ ਰੱਖਦੇ ਸੀਗੇ ਉਹ, ਜੇ ਤੂੰ ਉਹਨੂੰ ਬਾਜ਼ੀ ਲਈ ਵੀ ਕਬੂਤਰ ਜਾਂਦੇ ਹੁੰਦੇ ਅਕਸਰ, ਜੇ ਕਬੂਤਰ ਉੱਡ ਗਿਆ ਉਹ ਵਾਪਸ ਤੇਰੇ ਕੋਠੇ ਤੇ ਆਊਗਾ, ਇੰਨੀ ਪਛਾਣ ਹੁੰਦੀ ਸੀ।
ਹੂੰ। ਹਾਂ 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 ਹੂੰ। ਉਹ ਤਾਂ ਮੈਂ ਸਮਝ ਗਿਆ। ਹਾਂ, ਉਹ ਤਾਂ ਮੈਨੂੰ ਪਤਾ ਉਹਦਾ ਹੁਣ ਵੀ ਜਿਵੇਂ ਹੁੰਦੀ ਹੈ ਵੀ ਜਦੋਂ ਕਬੂਤਰ ਉੱਡਿਆ ਜਾਂਦਾ ਤਾਂ ਵਾਪਸ ਆ ਜਾਂਦਾ ਹੁੰਦਾ ਜਾਂ ਉਹ, ਪਰ ਐ ਨਾ ਹੁਣ ਇਹ ਲਾ ਕੇ ਚੱਲੋ, ਮੰਨ ਲਾ ਇੱਕ ਬੰਦਾ ਮੰਨ ਲਓ 10 ਪਿੰਡਾਂ ਦੀ ਫਰਕ ਹੈ, ਠੀਕ ਹੈ, ਤਾਂ ਉਹ ਕਬੂਤਰ ਟ੍ਰੇਨ ਕਰਨਾ ਫਿਰ ਔਖਾ ਹੁੰਦਾ ਹੋਊ ਨਾ ਵੀ ਐਗਜ਼ੈਕਟ ਉਸੇ ਘਰੇ ਪਹੁੰਚੇ ਕਬੂਤਰ ਚਿੱਠੀ ਲੈ ਕੇ।
ਹਾਂ ਬਿਲਕੁਲ। ਜਾਂ ਇਹ ਹੁੰਦਾ ਹੋਊਗਾ ਵੀ ਜਿਹੜਾ ਇੱਧਰੋਂ ਚਿੱਠੀ ਕਬੂਤਰ ਲੈ ਕੇ ਜਾਂਦਾ ਹੋਊਗਾ ਉਹ ਤਾਂ ਵਾਪਸ ਆਪਣੇ ਘਰੇ ਆਉਣਾ ਆਉਣਾ ਹਨਾ, ਐਦਾਂ ਸਿਸਟਮ ਹੁੰਦਾ ਹੋਊਗਾ।
ਹਾਂ ਹਾਂ ਹਾਂ, ਉਹ ਹੈ। ਹਾਂ, ਇਹ ਵੀ ਹਾਂ ਵੀ ਸਾਡਾ ਕਬੂਤਰ ਲੈ ਜਾ, ਜੇ ਕੋਈ ਗੱਲਬਾਤ ਤਾਂ ਭੇਜ ਦੀ ਵਾਪਸ।
ਕੋਈ ਵੀ ਕਬੂਤਰ ਦੋ ਹੁੰਦੇ ਹੋਣਗੇ ਬੇਸਿਕਲੀ ਜਿਹਨਾਂ ਨੂੰ ਤੇ ਹਾਂ ਮੈਂ ਵਾਪਸ ਭੇਜਦੀ, ਕਹਿੰਦੇ ਗੱਲ ਚਿੱਠੀ ਪਾਈ।
ਹਾਂ
ਚਲੋ ਇਹ ਗੱਲਾਂ ਸ਼ਾਇਦ ਇੱਥੇ ਆਪਾਂ ਕੋਈ ਹਲੇ ਚਰਚਾ ਮੈਨੂੰ ਲੱਗਦਾ ਵੀ ਜ਼ਿਆਦਾ ਨਹੀਂ ਕਰ ਸਕਦੇ ਕਿਉਂਕਿ
ਹਾਂ, ਨਾ ਪਰ ਉਹ ਹੈ ਵੀ ਜੇ ਸੋਚਣ ਵਾਲੀ ਵੀ ਜੇ ਮੰਨ ਲਾ ਕਬੂਤਰ ਥੋੜਾ ਜਿਹਾ ਇੱਲਤੀ ਹੋਵੇ ਨਾ, ਰਾਹ 'ਚ ਕਿਸੇ ਨਾਲ ਪੰਗਾ ਪੁੰਗਾ ਲੈ ਲੇ, ਨਾ ਨਾ ਵੀ ਰਾਹ 'ਚ ਕਿਸੇ ਨਾਲ ਪੰਗਾ ਪੁੰਗਾ ਲੈ ਲੇ ਤੇ ਪਹੁੰਚੇ ਨਾ ਕਬੂਤਰ, ਠੀਕ ਹੈ।
ਚਿੱਠੀ ਬਦਲ ਦੇਵੇ ਨਹੀਂ ਪਹੁੰਚੇ ਬਿਨਾਂ।
ਹਾਂ
ਸੋਚ। ਅੱਛਾ, ਜੇ ਕੋਈ ਬੰਦਾ ਸ਼ਰਾਰਤੀ ਹੁੰਦਾ, ਮੰਨ ਲਓ ਉਹਨੇ ਕਬੂਤਰ ਗਜ਼ਾਇਆ, ਕਬੂਤਰ ਤਾਂ ਮਤਲਬ ਛਤਰੀ ਲਾ ਲਈ, ਕਬੂਤਰ ਆ ਗਿਆ, ਮੰਨ ਲਾ ਉਹਨੇ ਚਿੱਠੀ ਉਹ ਲਾ ਲਈ, ਕੁਝ ਹੋਰ ਲਿਖ ਕੇ ਪਾਤਾ ਗਲ 'ਚ।
ਹਾਂ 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 ਹੂੰ, ਹਾਂ। ਨਹੀਂ ਤਾਂ ਉਹੀ ਤਾਂ ਵੀ ਜਿਵੇਂ ਹੁਣ ਅੱਜ ਕੱਲ੍ਹ ਕਿਸੇ ਦੇ ਫੋਨ ਹੈਕ ਹੁੰਦੇ ਨੇ, ਠੀਕ ਹੈ, ਉਹ ਕਬੂਤਰ ਵੀ ਹੈਕ ਹੋ ਸਕਦਾ ਵੀ ਆ ਜਾਂਦਾ ਰੇ ਚਿੱਠੀ ਲਈ ਇਹਨੂੰ ਲਾ, ਗਲਤ ਚਿੱਠੀ ਭੇਜਾਂਗੇ।
ਬਿਲਕੁਲ ਸਹੀ ਆ ਹਨਾ।
ਹਾਂ
ਫਿਰ ਕਿੰਨੇ ਗਾਣੇ ਵੀ ਬਣੇ, ਕਬੂਤਰ ਆ ਕਬੂਤਰ ਜਾ।
ਹਾਂ। ਨਹੀਂ, ਮੈਂ ਛੋਟਾ ਹੁੰਦਾ, ਦੇਖੋ ਜਿਹੜੀ ਮੇਰੀ ਏਜ ਹੈ, ਰਾਈਟ, ਮੈਂ ਸਾਡੇ ਟਾਈਮ ਤੇ ਫਿਲਮਾਂ ਆਉਂਦੀਆਂ ਸੀਗੀਆਂ ਵੀ ਕਬੂਤਰ ਵਾਲੀਆਂ, ਸਾਡੀ ਪੁਰਾਣੀਆਂ ਫਿਲਮਾਂ ਹੁੰਦੀਆਂ ਸੀ, ਤਾਂ ਮੈਨੂੰ ਅੱਜ ਤੱਕ ਸਮਝ ਨਹੀਂ ਆਇਆ ਸੀ ਵੀ ਇਹ ਵੀ ਕਬੂਤਰ ਕਿਵੇਂ ਚਿੱਠੀ ਪਹੁੰਚਾ ਦੂ ਯਾਰ, ਵੀ ਬਣਦਾ ਤਾਂ ਇਹ ਤੋਂ ਆਪਦਾ ਆਲ੍ਹਣਾ ਨਹੀਂ, ਠੀਕ ਹੈ, ਮਤਲਬ ਪੂਰੇ ਪੰਛੀਆਂ ਚੋਂ ਇਕੱਲਾ ਕਬੂਤਰ ਹੀ ਹੈ ਜਿਹਨੂੰ ਤਾਂ ਆਪਦਾ ਆਲ੍ਹਣਾ ਨਹੀਂ ਬਣਦਾ ਹੈ, ਵੀ ਇਹਨੂੰ ਉੱਡਣਾ ਆਉਂਦਾ ਪਰ ਆਲ੍ਹਣਾ ਨਹੀਂ ਬਣਦਾ ਉਹਦੇ ਤੋਂ, ਤਾਂ ਹੀ ਉਹ ਖੰਡਰਾਂ ਖੁੰਡਰਾਂ ਚ ਆਉਂਦਾ।
ਹੂੰ ਬਿਲ ਹਾਂ ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਵੀ ਸਾਰੀ ਐਨਰਜੀ ਉਹ ਚਿੱਠੀ ਲਿਆਂ ਚ ਲਾਤੀ, ਸਿੱਖੀ ਨਹੀਂ ਆਲਣਾ ਬਣਾਉਣਾ
ਮੈਂ ਉਹੀ ਗੱਲ ਕਰਦਾ ਵੀ ਹਾਂ ਵੀ ਉਹਨੇ ਵੀ ਘਰ ਘੁਰ ਤੱਕ ਬਾਅਦ ਚੋਂ ਕੰਮ ਕਰ ਲੈਣਾ ਪਹਿਲਾਂ, ਫਿਰ ਉਹਦੇ ਬਾਅਦ ਘਰ ਬਣੇ ਨਹੀਂ ਮੁੜ ਕੇ ਬਾਈ ਉਹਦਾ। ਪਰ ਤੁਸੀਂ ਨਹੀਂ ਕਬੂਤਰ ਵਾਲੀ ਵੈਸੇ ਤੁਹਾਨੂੰ ਪਤਾ ਇੱਕ ਲੋਕ ਕਹਾਣੀ ਜੀ ਵੀ ਹੈ ਕਬੂਤਰ ਦੀ ਵੀ ਕੀ ਹੈ ਵੀ ਜਦੋਂ ਪਹਿਲੀ ਵਾਰੀ ਸਾਰੇ ਪੰਛੀ ਮਤਲਬ ਜਦੋਂ ਬਣੇ ਸੀ ਤਾਂ ਹਰੇਕ ਨੂੰ ਘਰ ਪਾਉਣ ਆ ਗਿਆ, ਪਰ ਕਬੂਤਰ ਬਿਲਕੁਲ ਲਾਸਟ 'ਚ ਰਹਿ ਗਿਆ ਸੀ, ਠੀਕ ਹੈ।
ਹਨਾ, ਹੋ ਸਕਦਾ। ਹੂੰ ਹੂੰ ਹੂੰ
ਤੇ ਕਬੂਤਰ ਨੇ ਕਿਹਾ ਵੀ ਯਾਰ ਐਂ ਤਾਂ ਹੁਣ ਗੱਲ ਬਣਨੀ ਨਹੀਂ, ਕਬੂਤਰੀ ਨੂੰ ਕਹਿੰਦੀ ਮੈਂ ਕਰ ਤੂੰ ਜਿਹੜੇ ਦੂਜੇ ਪੰਛੀ ਨੇ ਜਿਨ੍ਹਾਂ ਨੂੰ ਘਰ ਬਣਾਉਣੇ ਆਉਂਦੇ ਨੇ ਉਹਨਾਂ ਨੂੰ ਬੁਲਾ ਲੈ, ਵੀ ਉਹ ਤੈਨੂੰ ਸਿਖਾ ਦੇਣਗੇ।
ਓਕੇ ਠੀਕ ਹੈ।
ਤੇ ਚੱਲ ਬਈ ਪੰਛੀਆਂ ਦਾ ਗਰੁੱਪ ਆ ਗਿਆ, ਉਹ ਕਹਿੰਦੇ ਕੋਈ ਚੱਕਰ ਨਹੀਂ ਵੀ ਪਾ ਦੇਣੇ ਤੇਰਾ ਘਰ, ਕਿੱਡੀ ਗੱਲ ਹੈ। ਤੇ ਜਦੋਂ 20% ਘਰ ਪੈ ਗਿਆ, ਕਬੂਤਰ ਕਹਿੰਦਾ ਵੀ ਹੁਣ ਤੁਸੀਂ ਜਾਓ, ਹੁਣ ਮੈਂ ਪਾ ਲਊ,
ਅੱਛਾ, ਮੈਂ ਕੌਨਫੀਡੈਂਸ ਇੰਨਾ ਆ ਗਿਆ।
ਵੀ ਹਾਂ ਵੀ ਹੁਣ ਮੈਨੂੰ ਪਤਾ ਲੱਗਾ ਵੀ ਕੀ ਹੁੰਦਾ ਹੁੰਦਾ, ਤੁਸੀਂ ਜਾਓ।
ਹੂੰ ਦੇ
ਤੇ ਚਲੋ ਉਹਨੇ ਭੇਜਤੇ, ਚਲੇ ਗਏ ਉਹ। ਉਹਦੇ ਬਾਅਦ ਉਹ ਤੋਂ ਪਿਆ ਨਹੀਂ, ਜਿਹੜਾ ਬਣੇ ਦੀ ਉਹ ਵੀ ਟੁੱਟ ਗਿਆ। ਫਿਰ ਉਹ ਵਾਪਸ ਗਿਆ ਉਹਨਾਂ ਕੋਲੇ, ਕਹਿੰਦਾ ਯਾਰ ਵੀ ਉਹ ਮਾੜਾ ਜਿਹਾ ਆਇਓ ਵੀ ਉਹ ਬਣੀ ਨਹੀਂ ਗੱਲ ਜੀ।
ਨਹੀਂ ਬਣੀ।
ਹਾਂ, ਤੇ ਫਿਰ ਵਾਪਸ ਆਏ ਉਹ, ਫਿਰ ਉਹਨੇ 50% ਬਣਾ ਲਿਆ, ਠੀਕ ਹੈ।
ਅੱਛਾ ਅੱਛਾ ਹੂੰ
ਤੇ ਉਹਦੇ ਬਾਅਦ ਫਿਰ ਕਹਿੰਦਾ ਵੀ ਆਹ ਬਸ, ਕਹਿੰਦਾ ਹੁਣ ਤਾਂ ਵੀ ਪਹਿਲਾਂ ਮੈਨੂੰ ਆਹ ਨਹੀਂ ਪਤਾ ਲੱਗਿਆ ਜਿਹੜਾ ਤੁਸੀਂ ਇਹ ਕਰਿਆ, ਹੁਣ ਮੈਨੂੰ ਪਤਾ ਲੱਗਿਆ, ਹੁਣ ਤਾਂ ਮੈਂ ਬਣਾ ਲੂੰ, ਤੁਸੀਂ ਜਾਓ।
ਓਕੇ ਹਾਂ ਠੀਕ ਹੈ।
ਤੇ ਫਿਰ ਉਹ ਚਲੇ ਗਏ, ਫਿਰ ਉਹਨੇ ਖਰਾਬ ਕਰ ਲਿਆ ਉਹ। ਫਿਰ ਤੀਜੀ ਵਾਰੀ ਉਹਨੇ ਫਿਰ ਦੁਬਾਰੇ ਬੁਲਾਏ, ਦੁਬਾਰੇ ਉਹਨਾਂ ਨੂੰ ਭੇਜਤਾ 70% ਤੇ, ਫਿਰ ਦੁਬਾਰੇ ਤੋੜ ਲਿਆ ਆਪ। ਫਿਰ ਜਦੋਂ ਅਗਲੀ ਵਾਰੀ ਬੁਲਾਉਣ ਗਿਆ, ਜਿਹੜੇ ਦੂਜੇ ਪੰਛੀ ਤੇ ਉਹ ਕਹਿੰਦੇ ਵੀ ਪ੍ਰਧਾਨ ਫਿਰ ਤੂੰ ਰਹਿਣ ਹੀ ਦੇ, ਵੀ ਤੂੰ ਆਪ ਹੀ ਬਣਾ ਲੈ।
ਹੂੰ ਹਾਂ, ਵੀ ਤੇਰੇ ਵੱਸ ਦੀ ਗੱਲ ਨਹੀਂ ਹੈਗੀ ਇਹ।
ਹਾਂ, ਫਿਰ ਉਹ ਤੋਂ ਬਾਅਦ ਉਹ ਤੋਂ ਬਣਿਆ ਨਹੀਂ, ਤਾਂ ਹੀ ਕਬੂਤਰ ਅੱਜ ਤੱਕ ਫਿਰ ਵਿਚਾਰਾ ਘਰ ਹੀ ਨਹੀਂ ਬਣਾ ਪਾਇਆ ਆਪਦਾ। ਮਤਲਬ ਇਹ ਕਹਾਣੀ ਆ ਉਹਦੀ ਕਬੂਤਰ ਦੀ।
ਕਰਨੀ ਬਣਾ ਉਹਨੂੰ ਫਿਰ ਉੱਥੋਂ ਹੀ ਲੱਗਿਆ ਨਾ ਯਾਰ ਮੈਂ ਘਰ ਤਾਂ ਆਪਦਾ ਘਰ ਤਾਂ ਬਣਾ ਨਹੀਂ ਸਕਿਆ, ਮੈਂ ਮੁਹੱਬਤ ਜ਼ਰੀਏ ਇਸ਼ਕ ਦੇ ਜ਼ਰੀਏ ਲੋਕਾਂ ਦੇ ਘਰ ਵਸਾ ਦੇਵਾਂ।
ਹੂੰ। ਹਾਂ ਵੀ ਹੁਣ ਹੂੰ ਹਾਂ ਵੀ ਹਾਂ ਵੀ ਹਾਂ
ਸ਼ਾਇਦ ਫਿਰ ਇਹ ਕਬੂਤਰ ਦੇ ਮਨ 'ਚ ਗੱਲ ਆ ਗਈ ਨਾ। ਚਲੋ ਆਪਾਂ ਗੱਲ ਤੇ ਵਾਪਸ ਆਉਣੇ ਆ ਵੀ ਕਬੂਤਰਾਂ ਤੋਂ ਸ਼ੁਰੂ ਹੋਇਆ, ਫਿਰ ਹੌਲੀ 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 ਪਿੰਡਾਂ ਦੇ ਵਿੱਚ ਲੈਂਡਲਾਈਨ ਫੋਨ ਲੱਗਣੇ ਸ਼ੁਰੂ ਹੋਏ, ਕਿਉਂਕਿ ਬਕਾਇਦਾ ਤਾਰ ਪੈਂਦੀ ਸੀ।
ਹੂੰ ਹਾਂ ਹੂੰ। ਲੈਂਡਲਾਈਨ, ਹਾਂ, ਫਸਟ ਮੋਡ ਆਫ ਕਮਿਊਨੀਕੇਸ਼ਨ। ਹਾਂ। ਹੂੰ।
ਮੈਨੂੰ ਯਾਦ ਆ ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਰਣਜੀਤ ਸਿੰਘ ਧੂਰੀ ਵਾਲਾ ਸੀ ਜਿਹਦੇ ਘਰੇ Telephone ਲੱਗਿਆ ਸੀ।
ਠੀਕ ਹੈ।
ਮਤਲਬ ਇਹ ਬਹੁਤ ਵੱਡੀ ਗੱਲ ਸੀ ਸਾਡੇ ਪਿੰਡ ਲਈ ਵੀ ਯਾਰ ਰਣਜੀਤ ਸਿੰਘ ਦੇ ਘਰੇ ਫੋਨ ਲੱਗਿਆ ਹੋਇਆ।
ਹਾਂ, ਇੱਕ ਅੱਧੀ ਹੁੰਦਾ ਸੀ ਪਿੰਡ 'ਚ। ਹੂੰ ਹੂੰ। ਹਾਂ, ਫੋਨ ਲੱਗਿਆ ਹੋਇਆ।
ਫਿਰ ਅੱਛਾ ਜਿਹੜੇ ਉਹਨਾਂ ਦੇ ਖਾਸ-ਖਾਸ ਬੰਦੇ ਸੀ, ਫਿਰ ਉਹ ਪੁੱਛ ਕੇ ਇਜਾਜ਼ਤ ਲੈ ਕੇ ਨੰਬਰ ਦੇ ਦਿੰਦੇ ਸੀ ਆਪਦਾ ਵੀ ਉਹਨਾਂ ਦੇ ਘਰੇ ਫੋਨ ਆਊਗਾ, ਨੰਬਰ ਆਊਗਾ।
ਹੂੰ ਹੂੰ। ਨੰਬਰ ਨਹੀਂ, ਹਾਂ, ਵੀ ਉਹਨਾਂ ਦਾ ਫੋਨ ਆਊਗਾ ਉਹਨਾਂ ਦਾ। ਹਾਂ।
ਫਿਰ ਹੌਲੀ ਹੌਲੀ ਪਿੰਡਾਂ 'ਚ ਹਰਸ਼ ਕੀ ਹੋਇਆ, ਸਰਕਾਰੀ ਜਗ੍ਹਾ ਤੇ ਫੋਨ ਲੱਗਣੇ ਸ਼ੁਰੂ ਹੋ ਗਈ।
ਹੂੰ। ਹਾਂ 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 ਹਾਂ।
ਜਿਵੇਂ ਡਿਸਪੈਂਸਰੀ ਜੇ ਪਿੰਡ 'ਚ ਕੋਈ ਹੈਗੀ ਆ, ਜਾਂ ਕੋਈ ਥਾਈ ਹੈਗੀ ਆ ਹਨਾ, ਜਾਂ ਪੋਸਟ ਆਫਿਸ ਹੈਗਾ, ਜਾਂ ਗੁਰੂ ਘਰ ਹੈਗਾ।
ਪੋਸਟ ਆਫਿਸ, ਹਾਂ ਹਾਂ। ਹੂੰ।
ਸਾਡੇ ਪਿੰਡ ਮੈਨੂੰ ਯਾਦ ਆ ਸਭ ਤੋਂ ਪਹਿਲਾਂ ਫੋਨ ਲੱਗਿਆ ਸੀ ਗੁਰਦੁਆਰਾ ਸਾਹਿਬ।
ਠੀਕ ਹੈ।
ਗੁਰਦੁਆਰੇ ਫੋਨ ਲੱਗ ਗਿਆ ਤੇ ਨੰਬਰ ਚਲੋ ਉਹ ਸਾਂਝਾ ਸੀ, ਹਰ ਕਿਸੇ ਨੂੰ ਹੱਕ ਸੀ ਨੰਬਰ ਦੇਣ ਦਾ, ਕਿਉਂਕਿ ਜ਼ਿਆਦਾਤਰ ਪਰਿਵਾਰ ਆਮ ਪਿੰਡਾਂ 'ਚ ਉਦੋਂ ਦੁਬਈ ਗਏ ਹੁੰਦੇ ਸੀ ਲੋਕ ਹਨਾ, ਦੁਬਈ ਗਏ ਹੋਣੇ, ਕੈਨੇਡਾ, ਕੋਈ ਵੱਡੀਆਂ ਫੈਮਲੀਆਂ ਬਹੁਤ ਪਿੰਡ 'ਚ ਇੱਕ ਅੱਧੀ ਫੈਮਿਲੀ ਕੈਨੇਡਾ ਅਮਰੀਕਾ ਹੁੰਦੀ ਸੀ।
ਹੂੰ। ਹਾਂ। ਅੱਛਾ ਅੱਛਾ ਅੱਛਾ। ਹੂੰ। ਹਾਂ
ਜ਼ਿਆਦਾਤਰ ਲੋਕ ਜਿਹੜੇ ਕਾਮੇ ਨੇ ਮਿਸਤਰੀਆਂ ਦੇ ਪਰਿਵਾਰ ਜਾਂ ਕੋਈ ਹੋਰ ਬੰਦੇ ਲੇਬਰ 'ਚ ਗਏ ਵੇ ਦੁਬਈ ਹੁੰਦੇ ਸੀਗੇ।
ਹਾਂ ਹਾਂ। ਠੀਕ ਹੈ।
ਫਿਰ ਉਹਨਾਂ ਦਾ ਫੋਨ ਆਉਣ ਲੱਗ ਗਿਆ ਗੁਰੂ ਘਰ, ਤੇ ਬਾਬੇ ਨੇ ਫੋਨ ਚੱਕਣਾ ਤੇ ਸੁਣਨਾ।
ਹੂੰ ਹੂੰ।
ਫਿਰ ਬਾਬੇ ਨੇ ਗੁਰੂ ਘਰ ਹੀ ਹੋਕਾ ਦੇਣਾ ਵੀ ਭਾਈ ਫਲਾਣੇ ਸਿੰਘ ਦਾ ਫੋਨ ਆਇਆ ਸੀ, 10 ਮਿੰਟ ਤੱਕ ਦੁਬਾਰਾ ਆਊਗਾ ਤੇ ਤੁਸੀਂ ਆ ਕੇ ਫੋਨ ਸੁਣ ਲਿਓ।
ਅੱਛਾ, ਵੀ ਇਹਨਾਂ ਦਾ ਫੋਨ ਆਇਆ। ਹਾਂ। ਹੂੰ। ਹਾਂ, ਫਿਰ ਬੁੜੀਆਂ ਇਕੱਠੀਆਂ ਹੋ ਕੇ ਜਾਂਦੀਆਂ ਸੀ।
ਇਕੱਠੇ ਜਾਂਦੇ ਸੀਗੇ, ਗੱਲਾਂ ਕਰਦੇ ਸੀ।
ਹਾਂ।
ਕਿੰਨਾ ਮਤਲਬ ਦੌਰ ਹੌਲੀ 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 ਚੇਂਜ ਹੋਇਆ ਤੇ ਆਪਾਂ ਉਹ ਤੋਂ ਬਾਅਦ ਹੌਲੀ ਹੌਲੀ ਫੋਨ ਸ਼ੁਰੂ ਹੋ ਗਏ।
ਹੂੰ। ਫੋਨ, ਹਾਂ।
ਜਦੋਂ ਪਹਿਲਾ ਫੋਨ ਆਇਆ ਤਾਂ ਲੋਕਾਂ ਨੂੰ ਯਕੀਨ ਹੀ ਨਹੀਂ ਆਇਆ ਸੀ ਯਾਰ ਇੱਦਾਂ ਕਿੱਦਾਂ ਹੋ ਸਕਦਾ,
ਹੂੰ ਹੂੰ। ਹਾਂ, ਵੀ ਇਹ, ਹਾਂ, ਵੀ ਇਹ, ਹਾਂ, ਵੀ ਤਾਰ, ਜਿਹੜੀ ਚੀਜ਼ ਤੇ ਤਾਰ ਨਹੀਂ ਹੈਗੀ ਉਹਦੇ ਤੇ ਕਿਵੇਂ ਗੱਲ ਹੋ ਜੂਗੀ? ਹਾਂ।
ਜਿਹੜੀ ਜਿਹੜੀ ਚੀਜ਼ ਤਾਰ ਹੀ ਹੈ ਨਹੀਂ।
ਹੂੰ।
ਫੋਨ ਦੀ ਅਸੀਂ ਗੱਲ ਮੰਨਦੇ ਵੀ ਤਾਰ ਦੇ ਥਰੂ ਸਾਡੀ ਆਵਾਜ਼ ਪਹੁੰਚ ਜਾਂਦੀ ਹੈ, ਤਾਰ ਥਰੂ ਗੱਲ ਹੁੰਦੀ ਹੈ, ਵੀ ਤੁਸੀਂ ਇੱਦਾਂ ਕਿੱਦਾਂ ਸੰਭਵ ਹੋ ਯਾਰ ਬਿਨਾਂ ਤਾਰ ਤੋਂ।
ਔਰ ਜਦੋਂ ਆ ਜਿਹੜਾ ਹਾਈਬ੍ਰਿਡ ਹੈ ਨਾ, ਜਦੋਂ ਇਹ ਕੰਮ ਹੋਇਆ ਹੈਗਾ ਵੀ ਜਦੋਂ ਲੈਂਡਲਾਈਨ ਵੀ ਲੱਗ ਗਈ ਸੀ ਤੇ Mobile phone ਵੀ ਆ ਗਏ ਸੀਗੇ, ਤੇ ਉਦੋਂ ਆਪਣੇ ਘਰੇ ਮੇਰੇ ਡੈਡੀ ਨੇ ਦੋਨੇ ਚੀਜ਼ਾਂ ਲਵਾ ਲਈਆਂ।
ਓਕੇ।
ਫੋਨ ਵੀ, Mobile phone ਜਿਹਾ ਵੀ ਚੱਕ ਲਿਆ ਉਹ ਐਡਾ ਸਾਰਾ, ਤੇ ਨਾਲ ਹੀ ਲੈਂਡਲਾਈਨ ਹੈ।
ਹੂੰ
ਤੇ ਉਹ ਜਦੋਂ ਹੁੰਦਾ ਨਾ ਵੀ ਆਪਣੇ ਡੈਡੀ ਦੀ ਆਦਤ ਹੁੰਦੀ ਝੂਠ ਬੋਲਣ ਦੀ, ਮੈਂ ਤਾਂ ਘਰੇ ਹੈ ਨਹੀਂ ਇਹ ਕੋਈ।
ਹੂੰ।
ਚਲ ਫੋਨ ਆਇਆ ਉਹਨੂੰ, ਚੱਕ ਲਿਆ ਉਹਨੇ ਲੈਂਡਲਾਈਨ ਤੋਂ, ਠੀਕ ਹੈ।
ਹਾਂ,
ਉਹ ਕਹਿੰਦਾ ਵੀ ਲੱਲੇ ਵੀ ਅਸੀਂ ਤੇਰੇ ਕੋਲੇ ਘਰੇ ਆਏ ਮਾੜਾ ਜਿਹਾ। ਮੂਹਰੇ ਪਤਾ ਕੀ ਕਹਿੰਦਾ ਉਹ? ਕਹਿੰਦਾ ਮੈਂ ਤਾਂ ਯਾਰ ਘਰੇ ਹੈ ਨਹੀਂਗਾ। ਉਹ ਕਹਿੰਦਾ ਪਰ ਅਸੀਂ ਤਾਂ ਲੈਂਡਲਾਈਨ ਤੇ ਕਰਿਆ। ਡੈਡੀ ਨੇ ਕੋਈ ਐਕਸਪਲੇਨੇਸ਼ਨ ਨਹੀਂ ਦਿੱਤੀ, ਆ ਪੜਕ ਨੇ ਮਾਰਿਆ ਇਹ ਫੋਨ Telephone ਉਹਦਾ ਐ ਮਾਰੇ ਪੜਕ ਨੇ ਮਾਰਿਆ ਫੋਨ, ਕਹਿੰਦਾ ਹੁਣ ਦੇਖੀ ਜਾਊ।
ਏਦਾਂ ਸਹੀ ਗੱਲ ਆ, ਏਦਾਂ ਏਦਾਂ ਹੋ ਜਾਂਦਾ ਸੀ ਏਦਾਂ।
ਫੋਨ ਕਹਿੰਦਾ ਹਾਂ
ਤਾਂ ਫਿਰ ਜਦੋਂ ਫੋਨ ਆਇਆ ਨਾ ਹਰਸ਼, ਉਦੋਂ ਸੁਣਨ ਦੀ ਕਾਲ ਵੀ 9 ਰੁਪਏ ਸੀ ਤੇ ਕਰਨ ਦੇ ਵੀ 9 ਰੁਪਏ ਸੀ।
ਹੂੰ। ਹਾਂ ਹਾਂ ਹਾਂ, ਮਹਿੰਗਾ ਹੁੰਦਾ ਸੀ ਕੰਮ ਫੋਨ।
ਮਤਲਬ ਇਹ ਹੁੰਦਾ ਸੀ ਵੀ ਯਾਰ ਫੋਨ ਆ ਤਾਂ ਗਿਆ, ਪਰ ਇਹ ਤਾਂ ਬਈ ਅਮੀਰ ਬੰਦੇ ਦੇ ਰੱਖਣ ਵਾਲੀ ਚੀਜ਼ ਹੀ ਹੈ, ਵੀ ਇਹ ਆਮ ਬੰਦੇ ਦੇ ਵੱਸ ਦੀ ਗੱਲ ਹੈ ਨਹੀਂ।
ਹੂੰ। ਹਾਂ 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 ਹਾਂ, ਇਨਕਮਿੰਗ ਤੇ ਪੈਸੇ ਹੁੰਦੇ ਸੀ, ਹਾਂ।
ਇਨਕਮ ਦੇ ਪੈਸੇ ਹੋ ਗਏ ਹਨਾ, ਆਊਟਗੋਇੰਗ ਦੇ ਪੈਸੇ ਹੋ ਗਏ, ਚਲੋ ਉਹ ਚੀਜ਼ਾਂ ਨਾਰਮਲ ਹੁੰਦੀਆਂ ਕਿ ਹੌਲੀ ਹੌਲੀ ਕਾਲ ਰੇਟ ਘੱਟ ਗਏ, ਫੋਨ ਆ ਗਏ, ਫਿਰ ਰਿਲਾਇੰਸ ਆਇਆ ਹਨਾ, ਕਰ ਲਓ ਦੁਨੀਆ ਮੁੱਠੀ ਮੇ ਹਨਾ, ਹਨਾ, ਕਰ ਲਓ ਦੁਨੀਆ ਮੁੱਠੀ ਮੇ।
ਹੂੰ। ਕੰਪੀਟੀਸ਼ਨ ਵੱਧਦਾ ਗਿਆ। ਹੂੰ ਹੂੰ। ਰਿਲਾਇੰਸ ਵਾਲੇ ਨਹੀਂ ਬਹੁਤ ਵੰਡੇ ਨੇ ਉਹ। ਹਾਂ
ਉਹ ਬਿੱਲ ਤੇ ਹੁੰਦੇ ਸੀ, ਫਿਰ ਲੋਕਾਂ ਨੇ ਨਜਾਇਜ਼ ਫਾਇਦਾ ਵੀ ਬਹੁਤ ਚੱਕਿਆ, ਬਿੱਲ ਬਹੁਤ ਬਹੁਤ ਵਧਾ ਲਏ ਪਰ ਭਰੇ ਨਹੀਂ, ਕਿਉਂਕਿ ਕੁਛ ਹੋ ਨਹੀਂ ਸੀ ਰਿਹਾ।
ਹਾਂ। ਭਰੇ ਨਹੀਂ, ਹਾਂ। ਫੋਨ ਹੀ ਚੁਕਾ ਦਿੰਦੇ ਸੀ ਨਾ ਵੀ ਲੈ ਜਾਂਦਾ ਇਹ।
ਚਲੋ ਹੁਣ ਤਾਂ ਚਲੋ ਗੱਲ ਹੀ ਚੇਂਜ ਹੋ ਗਈ ਹਨਾ, ਮਤਲਬ ਹਰ ਬੰਦੇ ਕੋਲੇ ਦੋ ਦੋ ਤਕਰੀਬਨ ਫੋਨ ਹੋ ਗਏ ਹਨਾ, ਬਹੁਤ ਈਜ਼ੀ ਹੋ ਗਿਆ।
ਹੂੰ। ਹਾਂ।
ਤੇ।